ਤੇ ਜਲੰਧਰ ਸੇ ਪੂਰੀ ਮਾਰਕੀਟ ਭਰੀ ਪਈ ਹੈ।
ਘੁੰਮ ਕੇ ਸਾਰੇ ਦੇਖੇ ਆ ਜੀ, ਕੱਢੇ ਆ ਸਾਰੇ।
ਸਾਰੇ ਘੁੰਮ ਕੇ ਦੇਖਿਆ। ਕੀ ਡਿਫਰੈਂਸ ਸੀ? ਤੁਸੀਂ ਸਾਰਿਆਂ ਕੋਲ ਜਲੰਧਰ ਸ਼ਹਿਰ ਦੇ ਵਿੱਚ ਜਾ ਕੇ ਲਾਸਟ ਸਾਈ ਓਵਰਸੀਜ਼ ਕਿਉਂ ਚੂਜ਼ ਕੀਤਾ?
ਸਾਈ ਓਵਰਸੀਜ਼ ਸਰ ਸਾਰਿਆਂ ਤੋਂ ਵਧੀਆ ਬੈਸਟ ਆ, ਪੈਕੇਜ ਬਹੁਤ ਵਧੀਆ ਇਹਨਾਂ ਦਾ।
ਕਿੰਨੇ ਕੁ ਪੈਸੇ ਤੁਸੀਂ ਬਚਾਏ ਆਪਣੇ ਇਸ ਸਮਾਰਟ ਵਰਕ ਦੇ ਨਾਲ?
3-4 ਲੱਖ ਤੋਂ ਜ਼ਿਆਦਾ ਹੀ ਬਚਾ ਲਿਆ ਜੀ।
ਜ਼ਿਆਦਾ ਹੀ ਬਚਾ ਲਿਆ।
ਹਾਂਜੀ, ਕਾਲਜ ਉਧਰ ਜਾ ਕੇ 500 ਯੂਰੋ ਮੰਗਦਾ, 600 ਯੂਰੋ, 1000 ਯੂਰੋ, ਬਸ ਮੈਡਮ ਨੇ ਕਿਹਾ ਤੁਹਾਨੂੰ ਕੋਈ ਨਹੀਂ ਦੇਣਾ।
ਕੋਈ ਨਹੀਂ ਦੇਣਾ ਪਏਗਾ।
ਹਾਂਜੀ।
ਤੇ ਸਰ, ਜਿਹੜੇ ਤੁਹਾਡੇ ਫਰੈਂਡਸ ਗਏ ਹੈ, ਉਹ ਕਿਹਦੇ ਥਰੂ ਗਏ ਨੇ?
ਸਾਈ ਓਵਰਸੀਜ਼।
ਸਾਰੇ ਸਾਈ ਓਵਰਸੀਜ਼ ਦੇ ਥਰੂ ਗਏ।
ਸਾਰੇ ਜਿੰਨੇ ਆ, ਘੱਟੋ ਘੱਟ 30-40 ਤਾਂ ਹੈਗੇ ਹੀ ਆ ਜੀ।
ਅੱਛਾ, ਇੰਨਾ ਦੋਸਤ ਤੁਹਾਡਾ, ਮਤਲਬ ਜੋ ਮੈਂ ਕਹਿਣਾ ਕਿ ਅਸੀਂ ਪੂਰਾ Cyprus ਭਰ ਦਿੱਤਾ, ਇਹ ਰਿਐਲਿਟੀ ਹੈ, ਇਹ ਸੱਚਾਈ ਹੈ ਸਰ।
ਹਾਂਜੀ, ਇੱਥੋਂ ਹੈਗੇ ਆ ਜੀ। ਬਿਲਕੁਲ 100% ਰਿਐਲਿਟੀ ਹੈ।
ਤੇ ਸਰ, Cyprus ਕਿਉਂ ਜਾ ਰਹੇ ਹੋ?
ਮੇਰੇ ਫਰੈਂਡ ਗਏ ਆ ਸਰ ਬਹੁਤ ਜ਼ਿਆਦਾ।
ਬਹੁਤ ਸਾਰੇ ਤੁਹਾਡੇ ਫਰੈਂਡ ਗਏ ਨੇ।
ਇੱਥੋਂ ਹੀ ਗਏ ਆ, ਪਿਛਲੇ ਇਨਟੇਕ ਵੀ, ਉਦੋਂ ਪਿਛਲੇ ਵੀ, ਮਤਲਬ ਜਾ ਹੀ ਰਹੇ ਆ 4-5 ਸਾਲ ਤੋਂ
4-5 ਸਾਲ ਤੋਂ ਤੁਹਾਡੇ ਫਰੈਂਡਸ ਜਾ ਰਹੇ ਨੇ ਤੇ ਕਾਫੀ ਤੁਹਾਡੇ ਫਰੈਂਡਸ ਚਲੇ ਗਏ।
ਇੱਥੋਂ ਹੀ ਜਾ ਰਹੇ ਆ ਬਹੁਤ।
ਕਿੱਥੋਂ ਆਏ ਹੋ?
ਮੈਂ ਜਲੰਧਰ ਤੋਂ ਹੀ ਆ ਸਰ।
ਜਲੰਧਰ ਤੋਂ ਹੈ। ਅੱਛਾ, ਲੋਕਲ ਹੋ।
ਹਾਂਜੀ ਸਰ।
ਤੇ ਜਲੰਧਰ ਸੇ ਪੂਰੀ ਮਾਰਕੀਟ ਭਰੀ ਪਈ ਹੈ।
ਘੁੰਮ ਕੇ ਸਾਰੇ ਦੇਖੇ ਆ ਜੀ, ਕੱਢੇ ਆ ਸਾਰੇ।
ਸਾਰੇ ਘੁੰਮ ਕੇ ਦੇਖਿਆ। ਚਲੋ, ਰਿਐਲਿਟੀ ਦੱਸਣਾ ਸਰ, ਨਾਮ ਨਾ ਕਿਸੇ ਦਾ ਲੈਣਾ ਕਿਉਂਕਿ ਸਾਰੇ ਹੀ ਅੱਛੇ ਨੇ, ਲੇਕਿਨ ਕੀ ਡਿਫਰੈਂਸ ਸੀ?
ਹਾਂਜੀ, ਨਹੀਂ ਨਾ, ਹਾਂਜੀ ਹਾਂਜੀ।
ਤੁਸੀਂ ਸਾਰਿਆਂ ਕੋਲ ਜਲੰਧਰ ਸ਼ਹਿਰ ਦੇ ਵਿੱਚ ਜਾ ਕੇ ਲਾਸਟ ਸਾਈ ਓਵਰਸੀਜ਼ ਕਿਉਂ ਚੂਜ਼ ਕੀਤਾ?
ਸਾਈ ਓਵਰਸੀਜ਼ ਸਰ ਸਾਰਿਆਂ ਤੋਂ ਵਧੀਆ ਬੈਸਟ ਆ, ਪੈਕੇਜ ਬਹੁਤ ਵਧੀਆ ਇਹਨਾਂ ਦਾ। ਸਾਰਿਆਂ ਤੋਂ ਓਕੇ ਆ, ਸਾਰਾ ਪੈਕੇਜ ਕੁਛ ਹੋਰ ਦੱਸਦੇ ਆ, ਦਿੰਦੇ ਕੁਛ ਹੋਰ ਆ।
ਤੇ ਪਹਿਲੇ ਕੁਝ ਹੋਰ, ਬਾਅਦ ਵਿੱਚ ਕੁਝ ਹੋਰ।
ਹਾਂਜੀ, ਬਾਅਦ ਵਿੱਚ ਕੁਛ ਹੋਰ।
ਜਿਵੇਂ ਕਹਿੰਦੇ, ਹਾਥੀ ਕੇ ਦਾੰਤ ਖਾਣੇ ਕੇ ਹੋਰ, ਦਿਖਾਣੇ ਕੇ ਕੁਝ ਹੋਰ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਤੇ ਆਪਣੇ ਮੰਮਾ ਵੱਲ ਦੇਖ ਕੇ ਕਹੋ ਕਿ ਵਾਕਈ ਤੁਸੀਂ ਰਿਐਲਿਟੀ ਦੱਸ ਰਹੇ ਹੋ ਕਿ ਜਿੰਨੇ ਆਫਿਸ ਗਏ, ਕਿੰਨੇ ਕੁ ਪੈਸੇ ਤੁਸੀਂ ਬਚਾਏ ਆਪਣੇ ਇਸ ਸਮਾਰਟ ਵਰਕ ਦੇ ਨਾਲ?
ਬਿਲਕੁਲ ਰਿਐਲਿਟੀ ਸਰ। 3-4 ਲੱਖ ਤੋਂ ਜ਼ਿਆਦਾ ਹੀ ਬਚਾ ਲਿਆ ਜੀ।
ਜ਼ਿਆਦਾ ਹੀ ਬਚਾ ਲਿਆ।
ਹਾਂਜੀ
ਮਤਲਬ ਉੱਥੇ ਜਾ ਕੇ ਵੀ ਬਹੁਤ ਸਾਰੇ ਪੈਸੇ ਪੇ ਕਰਨੇ ਪੈਂਦੇ ਆ ਸਾਈ ਓਵਰਸੀਜ਼ ਦਾ।
ਹਾਂਜੀ, ਕਹਿੰਦੇ ਆ ਸਰ ਕਾਲਜ ਉਧਰ ਜਾ ਕੇ 500 ਯੂਰੋ ਮੰਗਦਾ, 600 ਯੂਰੋ, 1000 ਯੂਰੋ, ਬਸ ਮੈਡਮ ਨੇ ਕਿਹਾ ਤੁਹਾਨੂੰ ਕੋਈ ਨਹੀਂ ਦੇਣਾ।
ਕੋਈ ਨਹੀਂ ਦੇਣਾ ਪਏਗਾ।
ਹਾਂਜੀ।
ਤੇ ਸਰ, ਜਿਹੜੇ ਤੁਹਾਡੇ ਫਰੈਂਡਸ ਗਏ ਆ, ਉਹ ਕਿਹਦੇ ਥਰੂ ਗਏ ਨੇ?
ਸਾਈ ਓਵਰਸੀਜ਼।
ਸਾਰੇ ਸਾਈ ਓਵਰਸੀਜ਼ ਦੇ ਥਰੂ ਗਏ।
ਸਾਰੇ ਜਿੰਨੇ ਆ, ਘੱਟੋ ਘੱਟ 30-40 ਤਾਂ ਹੈਗੇ ਹੀ ਆ ਜੀ।
ਅੱਛਾ, ਇੰਨਾ ਦੋਸਤ ਤੁਹਾਡਾ, ਮਤਲਬ ਜੋ ਮੈਂ ਕਹਿਣਾ ਕਿ ਅਸੀਂ ਪੂਰਾ Cyprus ਭਰ ਦਿੱਤਾ, ਇਹ ਰਿਐਲਿਟੀ ਹੈ, ਇਹ ਸੱਚਾਈ ਹੈ ਸਰ।
ਹਾਂਜੀ, ਇੱਥੋਂ ਹੈਗੇ ਆ ਜੀ। ਬਿਲਕੁਲ 100% ਰਿਐਲਿਟੀ ਹੈ ਸਰ।
ਇਹ ਰਿਐਲਿਟੀ ਹੈ। ਉੱਥੇ ਜਾ ਕੇ ਜਦੋਂ ਮੇਰੀ ਟੀਮ ਵੀ ਜਾਂਦੀ ਹੈ ਨਾ, ਤੇ ਡੇਲੀ ਅਗਰ ਅਸੀਂ 200 ਬੱਚਿਆਂ ਨੂੰ ਰੋਕ ਕੇ ਪੁੱਛਦੇ ਆ ਨਾ ਕਿ ਕਿਸ ਤਰ੍ਹਾਂ ਦੀ ਕੰਟਰੀ ਹੈ, ਕਿਹਦੇ ਥਰੂ ਆਏ ਹੋ, ਤੇ 200 ਦੇ ਵਿੱਚ ਸਰ 180 ਬੱਚਾ ਇਹ ਨਾ ਉਹ ਪਹਿਚਾਨ ਹੀ ਲੈਂਦਾ ਹੈ।
Cyprus, ਬਿਲਕੁਲ ਜੀ।
ਪਹਿਲੀ ਗੱਲ ਤਾਂ ਸਾਡੇ ਕਾਉਂਸਲਰ ਨੂੰ ਪਹਿਚਾਨ ਕੇ ਖੁਦ ਹੀ ਭੱਜ ਕੇ ਆ ਜਾਂਦਾ, "ਮੈਡਮ, ਤੁਸੀਂ ਫੇਰ ਆ ਗਏ।"
ਹਾਂਜੀ
ਤੇ ਸਰ, ਹੁਣ ਇਹ ਦੱਸੋ ਲਾਸਟ ਕਿ ਜਿਹੜੇ ਬੱਚੇ ਗਏ ਨੇ, ਓਬਵੀਅਸ ਤੁਸੀਂ ਵੀ ਜਾ ਰਹੇ ਹੋ, ਤੇ ਉਹਨਾਂ ਨੇ ਤੁਹਾਨੂੰ ਅੱਛਾ ਹੀ ਗਾਈਡ ਕੀਤਾ ਹੋਵੇਗਾ।
ਹਾਂਜੀ ਹਾਂਜੀ ਸਰ।
ਉਹ ਕੀ ਕਹਿ ਰਹੇ ਨੇ, ਕੀ ਕੰਮ ਕਰ ਰਹੇ ਨੇ ਤੇ ਕਿੰਨਾ ਕਮਾ ਰਹੇ ਨੇ?
ਸਰ, ਲੱਖ ਤੋਂ 1.5 ਲੱਖ ਕਮਾ ਰਹੇ ਈਜ਼ੀਲੀ, ਈਜ਼ੀਲੀ ਕਮਾ ਰਹੇ।
ਈਜ਼ੀਲੀ ਕਮਾ ਰਹੇ ਆ। ਤੇ ਹੁਣ ਇਹ ਦੱਸੋ ਕਿ ਉਹ ਕੀ ਕਹਿੰਦੇ, ਉੱਥੇ ਫੁੱਟਕਰ ਖਰਚਾ ਰਹਿਣ ਖਾਣ ਪੀਣ ਦਾ ਕਿੰਨਾ ਆਉਂਦਾ ਹੈ?
ਵੱਧ ਤੋਂ ਵੱਧ ਸਰ ਸਟੂਡੈਂਟ ਦਾ 20-25 ਹਜ਼ਾਰ ਬਸ।
ਜੋ ਮੈਂ ਹਰ ਇੱਕ ਵੀਡੀਓ 'ਚ ਕਿਹਾ, ਹਰ ਵੀਡੀਓ 'ਚ ਮੈਂ ਕਹਿੰਨਾ 25 ਤੋਂ 30 ਹਜ਼ਾਰ, ਤੁਸੀਂ 20 ਕਿਹਾ, ਮੈਂ ਥੋੜਾ ਜ਼ਿਆਦਾ ਤਾਂ ਕਹਿ ਦੇਣਾ ਕਿ ਬੱਚਿਆਂ ਨੂੰ ਜਾ ਕੇ ਨਾ ਇਹ ਨਾ ਲੱਗੇ ਕਿ ਅਸੀਂ 20 ਕਿਹਾ ਸੀ ਤੇ 25 ਕਿਉਂ ਆ ਗਿਆ।
100%, ਹਾਂਜੀ ਬਿਲਕੁਲ, ਹਾਂਜੀ ਹਾਂਜੀ ਹਾਂਜੀ, ਵੱਧ ਤੋਂ ਵੱਧ 30 ਆ ਲਾਸਟ।